ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਹਾਂ ਕਿ ਆਪ ਸਾਰੇ ਸਿੰਘ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਸ ਵਾਰ ਪੰਚਾਇਤੀ ਚੋਣਾਂ ਵਾਸਤੇ ਸਰਪੰਚ ਅਤੇ ਪੰਚਾਂ ਦੇ ਨਾਮਜ਼ਦਗੀ ਕਾਗਜ਼ ਦਾਖਲ ਕਰਨ ਵਾਸਤੇ ਜਾਣ ਦਾ ਮੌਕਾ ਮਿਲਿਆ ਅਤੇ ਇੱਕ ਗੱਲ ਉੱਥੇ ਸਾਹਮਣੇ ਆਈ, ਕਹਿੰਦੇ ਜੀ ਚੁੱਲ੍ਹਾ ਟੈਕਸ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਪੰਜਾਬ ਸਰਕਾਰ ਨੇ ਚੁੱਲ੍ਹੇ ਨੂੰ ਟੈਕਸ ਕਦੋਂ ਤੋਂ ਲਾਤਾ? ਇਸ ਦੀ ਮੈਂ ਫਿਰ ਆ ਕੇ ਘੋਖ ਪੜਤਾਲ ਕਰਨੀ ਆਰੰਭ ਕੀਤੀ। ਪਤਾ ਲੱਗਿਆ ਕਿ ਇਹ ਟੈਕਸ, ਚੁੱਲ੍ਹਾ ਟੈਕਸ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੇ ਨਹੀਂ ਲਾਇਆ ਹੋਇਆ, ਇਹ ਅੰਗਰੇਜ਼ਾਂ ਦਾ ਲਾਇਆ ਹੋਇਆ ਹੈ। ਅੰਗਰੇਜ਼ ਜਦੋਂ ਭਾਰਤ ਵਿੱਚ ਆਏ ਸੀਗੇ, ਸਭ ਤੋਂ ਪਹਿਲਾਂ ਉਹ ਕਲਕੱਤੇ ਆਏ ਸੀ। ਕਲਕੱਤੇ ਤੋਂ ਉਹਨਾਂ ਨੇ ਆਪਣਾ ਵਪਾਰ ਆਰੰਭ ਕੀਤਾ ਸੀ ਅਤੇ ਹੌਲੀ ਹੌਲੀ ਅੱਗੇ ਵਧਦੇ ਗਏ। ਉੱਨੀ ਸੌ ਗਿਆਰਾਂ ਦੇ ਵਿੱਚ ਅੰਗਰੇਜ਼ਾਂ ਨੇ ਦਿੱਲੀ ਦੇ ਉੱਤੇ ਹਮਲਾ ਕੀਤਾ ਅਤੇ ਦਿੱਲੀ ਨੂੰ ਜਿੱਤਿਆ, ਦਿੱਲੀ ਨੂੰ ਆਪਣੇ ਕਬਜ਼ੇ ਵਿੱਚ ਲਿਆ ਅਤੇ ਕਬਜ਼ੇ ਵਿੱਚ ਲੈ ਕੇ ਦਿੱਲੀ ਨੂੰ ਰਾਜਧਾਨੀ, ਭਾਰਤ ਦੀ ਰਾਜਧਾਨੀ ਹੋਣ ਦਾ ਐਲਾਨ ਕੀਤਾ। ਹੁਣ ਜ਼ਮੀਨ ਲੋਕਾਂ ਦੇ ਕੋਲ ਸੀਗੀ, ਕਾਗਜ਼ੀ ਤੌਰ 'ਤੇ ਮਲਕੀਅਤ ਅੰਗਰੇਜ਼ਾਂ ਦੇ ਕੋਲ ਆ ਗਈ, ਕਾਗਜ਼ੀ ਤੌਰ 'ਤੇ ਮਲਕੀਅਤ ਆ ਗਈ, ਪਰ ਜੋ ਜ਼ਮੀਨ ਸੀ ਜਾਂ ਘਰ-ਬਾਰ ਸੀ ਉਹ ਮੁਕੰਮਲ ਤੌਰ 'ਤੇ ਅੰਗਰੇਜ਼ਾਂ ਕੋਲੇ ਨਹੀਂ ਗਿਆ। ਅਤੇ ਅੰਗਰੇਜ਼ਾਂ ਨੇ ਫਿਰ ਉੱਥੇ ਇੱਕ ਵਿਉਂਤਬੰਦੀ ਬਣਾਈ ਕਿ ਸਾਨੂੰ ਪਤਾ ਲੱਗ ਜਾਵੇ ਕਿ ਇੱਥੇ ਲੋਕ ਕਿੰਨਾ ਵਸਿੰਦੇ ਨੇ। ਉਹਨਾਂ ਨੇ ਫਿਰ ਚੁੱਲ੍ਹਾ ਟੈਕਸ ਲਾਉਣਾ ਆਰੰਭ ਕਰ ਦਿੱਤਾ। ਚੁੱਲ੍ਹਾ ਟੈਕਸ ਉਸ ਟਾਈਮ ਇੱਕ ਆਨਾ ਸੀ, ਇੱਕ ਆਨਾ। ਉਹਨਾਂ ਸਮਿਆਂ ਦੇ ਵਿੱਚ ਇੱਕ ਆਨਾ ਉੱਨੀ ਸੌ ਗਿਆਰਾਂ ਦੇ ਵਿੱਚ ਬਹੁਤ ਵੱਡੀ ਰਕਮ ਅਸੀਂ ਅੱਜ ਦੇ ਸਮੇਂ ਵਿੱਚ ਮੰਨ ਸਕਦੇ ਹਾਂ ਉਸ ਨੂੰ। ਅਤੇ ਇਹ ਚੁੱਲ੍ਹਾ ਟੈਕਸ ਹੌਲੀ ਹੌਲੀ ਪੂਰੇ ਭਾਰਤ ਦੇ ਵਿੱਚ ਲੱਗਿਆ।
ਹੈਰਾਨਗੀ ਦੀ ਗੱਲ ਇਹ ਹੈ, ਉੱਨੀ ਸੌ ਸੰਤਾਲੀ ਦੇ ਵਿੱਚ ਸਾਡਾ ਭਾਰਤ ਦੇਸ਼ ਆਜ਼ਾਦ ਹੋ ਗਿਆ, ਪਰ ਅੰਗਰੇਜ਼ਾਂ ਦੇ ਬਣਾਏ ਹੋਏ ਕਾਨੂੰਨ ਤੋਂ ਅਸੀਂ ਛੁਟਕਾਰਾ ਨਹੀਂ ਲੈ ਸਕੇ। ਇਹਦਾ ਮਤਲਬ ਸਪਸ਼ਟ ਹੋ ਗਿਆ ਕਿ ਅੱਜ ਵੀ ਅਸੀਂ ਗੁਲਾਮ ਹਾਂ ਅੰਗਰੇਜ਼ਾਂ ਦੇ ਕਾਨੂੰਨ ਦੇ। ਨਾਮਜ਼ਦਗੀ ਕਾਗਜ਼ ਦਾਖਲ ਹੋਏ, ਜਿਨ੍ਹਾਂ ਦੇ ਪੰਚਾਂ ਸਰਪੰਚਾਂ ਦੇ ਨਾਂ ਚੁੱਲ੍ਹਾ ਟੈਕਸ ਨਹੀਂ ਸੀ ਲੱਗਿਆ ਹੋਇਆ, ਉਹਦੀ ਰਸੀਦ ਚੁੱਲ੍ਹਾ ਟੈਕਸ ਦੀ ਜਿਨ੍ਹਾਂ ਨੇ ਨਹੀਂ ਭਰਿਆ ਸੀ, ਉਹਨਾਂ ਪੰਚਾਂ ਸਰਪੰਚਾਂ ਦੇ ਕਾਗਜ਼ ਵਾਪਸ ਕੀਤੇ ਗਏ, ਬਹੁਤੇ ਥਾਵੇਂ ਰੱਦ ਕੀਤੇ ਗਏ ਕਿ ਵੀ ਪਹਿਲਾਂ ਤੁਸੀਂ ਚੁੱਲ੍ਹਾ ਟੈਕਸ ਦੀ ਰਸੀਦ ਕਟਵਾ ਕੇ ਲਿਆਓ। ਹੈਰਾਨਗੀ ਦੀ ਗੱਲ ਆ ਨਾ, ਅੰਗਰੇਜ਼ਾਂ ਦਾ ਲਾਇਆ ਹੋਇਆ ਟੈਕਸ ਅੱਜ ਵੀ ਚੱਲ ਰਿਹਾ ਹੈ। ਕਮਾਲ ਦੀ ਗੱਲ ਹੈ। ਭਾਰਤ ਸਰਕਾਰ ਜਾਂ ਪੰਜਾਬ ਸਰਕਾਰ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਿਸੇ ਸਰਕਾਰ ਦੀ ਜੁਰਤ ਨਹੀਂ ਪਈ ਕਿ ਇਹ ਚੱਲ ਰਿਹਾ ਚੁੱਲ੍ਹਾ ਟੈਕਸ ਇਹਨੂੰ ਬੰਦ ਕੀਤਾ ਜਾਵੇ। ਹੈਰਾਨਗੀ ਦੀ ਗੱਲ ਹੈ ਨਾ। ਇਸ ਦਾ ਭਾਵ ਕੀ ਹੋ ਗਿਆ ਕਿ ਅਸੀਂ ਅੱਜ ਵੀ ਗੁਲਾਮ ਹਾਂ। ਗੁਸਤਾਖੀ ਮਾਫ ਕਰਿਓ। ਇਸ ਚੈਨਲ ਨੂੰ ਜਥਾ ਤਾਜਪੁਰ ਵਾਲੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜਿਹੜੀ ਵੀਡੀਓ ਵੀ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਭੇਜਦਾ ਹਾਂ, ਉਸ ਵੀਡੀਓ ਨੂੰ ਅੱਗੇ ਦੀ ਅੱਗੇ ਜ਼ਰੂਰ ਭੇਜਿਆ ਕਰੋ, ਸ਼ੇਅਰ ਕਰਿਆ ਕਰੋ। ਸੋ ਭੁੱਲ ਚੁੱਕ ਦੀ ਮਾਫੀ, ਇਸ ਗੱਲ ਵੱਲ ਧਿਆਨ ਜ਼ਰੂਰ ਦਿਓ। ਤੁਹਾਡਾ ਦਾਸਰਾ ਗੁਰਜੰਟ ਸਿੰਘ ਤਾਜਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।